ਕੰਮ ਜਾ ਰਿਹਾ ਹੈ ਪੰਜਾਬ ਦੇ ਵਿੱਚ ਕਈ ਤਾਂ ਬਾਈ ਜਿੱਦਾ 100000 ਪੰਜਾਬ ਪੰਜਾਬ ਪੁਲਿਸ ਵਾਲੇ ਤੇ ਅੱਜ ਸਾਡੇ ਜਿਹੜਾ ਇਹ ਮੋਰਚਾ ਚੱਲ ਰਿਹਾ ਕਿਸਾਨ ਮਜ਼ਦੂਰ ਮੋਰਚਾ ਦੇ ਆਪਣੇ ਬੱਚੇ ਖੋਣਾਂ ਦੀ ਗੱਲ ਕਰਦੇ ਆ ਉਹਦੇ ਅਸੀਂ ਮੈਂਬਰ ਆ ਕਹਿੰਦੇ ਹੈ ਗਾੜੀ ਕਰਦੇ ਦਸੇ ਬੰਦੀ ਦੇ ਨਾਲੇ ਬਰਬਾਦ ਹੋ ਕੇ ਹਰ ਇੱਕ ਕੰਮ ਦੇ ਤੋਂ ਜੋ ਇਹਨਾਂ ਨੂੰ ਅਸੀਂ ਜਿਹੜੇ ਲੜਨੀ ਆ ਕੋਈ ਆਪਾਂ ਨੇ ਪ੍ਰਵਾਹ ਦੀ ਗੱਲ ਨਹੀਂ ਕਰਨੀ ਆਪਣੇ ਲੀਡਰ ਹੋਇਆ